ਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨ ਘਸ ਜਪੀ ਨਾਮ ਲੇ ਤੁਝ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੇ ਮਾਹਿ ਪਸਾਰੇ। ਨਾਮ ਤੇਰੇ ਕੀ ਮੈਂ ਜੋਤ ਲਗਾਈ, ਭਇਓ ਉਜਿਆਰ ਪਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ ਭਾਰੇ, ਉਠਾਰੇ ਸੁਆਮੀ ਸਗਲ ਜੁਠਾਰੇ। ਤੇਰੋ ਕੀਆ ਵਾਹਿਗੁਰੂ ਤੁਝ ਹੈ ਕੀਆ ਅਰਪਉ ਨਾਮ ਤੇਰਾ, ਤੂੰ ਹੀ ਚਵਰ ਢੋਲੇ। 10 8 8 4.5 ਖਾਣੀ, ਇਹ ਹੈ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੇ। ਧੂਪ ਦੀਪ ਕਿਰਤ ਸਾਜ ਆਰਤੀ, ਵਾਰਿ ਨ ਜਾਉ ਸੁਆਮੀ ਕਮਲਾ ਪਾਤੀ। ਮੰਗਲਾ ਹਰ ਹਰ ਮੰਗਲਾ ਨਿਤ ਮੰਗਲ, ਰਾਜਾ ਰਾਮ ਰਾਏ ਕੋ ਊਤਮ ਦੀਅਰਾ ਨਿਰਮਲ ਬਾਤੀ। ਤੂੰ ਹੀ ਨਿਰੰਜਨ ਸੁਆਮੀ ਕਮਲਾ ਪਾਤੀ। ਰਾਮ ਭਗਤ ਰਾਮਾਨੰਦ ਜਾਣ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਭੈ ਧਾਰ ਗੋਬਿੰਦ ਸ੍ਰੀ ਸੈਨ ਭਣੈ, ਭਜ ਪਰਮਾਨੰਦੇ ਸੁਣ ਸੰਧਿਆ ਤੇਰੀ ਦੇਵ ਦੇਵਾ ਅਧਿਪਤਿ ਆਦਿ ਸਮਾਈ। ਵਾਹਿਗੁਰੂ ਸਿੱਧ ਸਮਾਧ ਤੇਰੋ ਅੰਤ ਨਹੀਂ ਪਾਇਆ, ਮੈਂ ਲਾਗ ਰਹਿਓ ਸਰਨਾਈ। ਵਾਹਿਗੁਰੂ ਲੇਹੁ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਵਾਹਿਗੁਰੂ ਠਾਠਾ ਬਰਮਾ ਨਿਗਮ ਵਿਚਾਰੋ, ਤੇਰੋ ਲਾਖ ਨਾ ਲਾਖਿਆ ਜਾਈ। ਵਾਹਿਗੁਰੂ ਤਾਤ ਤੇਲ ਹਰ ਹਰ ਨਾਮ ਕੀਆ ਬਾਤੀ, ਹਰ ਦੀਪਕ ਦੇ ਉਜਿਆਰਾ। ਵਾਹਿਗੁਰੂ ਜੋਤ ਲਾਏ ਜਗਦੀਸ਼ ਜਗਾਇਆ, ਕੋਈ ਬੂਝੈ ਬੂਝਣਹਾਰਾ। ਵਾਹਿਗੁਰੂ ਪੰਚੇ ਸ਼ਬਦ ਅਨਾਹਦ ਸੰਗੇ ਸਾਰੰਗ ਪਾਣੀ ਜੀ ਕਬੀਰ ਦਾਸ ਤੇਰੀ ਆਰਤੀ ਕੀਨੀ। ਵਾਹਿਗੁਰੂ ਨਿਰੰਕਾਰ ਨਿਰਬਾਣੀ ਜੀ ਗੋਪਾਲ ਤੇਰਾ ਆਰਤਾ ਜੀ ਦਇਆਲ ਤੇਰਾ ਆਰਤਾ। ਵਾਹਿਗੁਰੂ ਜੋ ਜਨ ਤੁਮਰੀ ਭਗਤ ਕਰ ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮੰਗੋ ਕੀਓ ਹਮਰਾ ਖੁਸ਼ੀ ਕਰੇ ਨਿਤ ਜੀਓ। ਪਣੀਆਂ ਸਾਧਣ ਨੀ ਅਨਾਜ ਮੰਗਉ ਸਤ ਸੀ ਕਾ ਗਊ ਪੈਸ ਮੰਗਉ ਲਵੇਰੀ। ਇਕ ਤਾਜਨ ਤੁਰੀ ਚੰਗੇਰੀ ਵਾਵਾ ਘਰ ਕੀ ਜੀਹਣ ਚੰਗੀ ਜਨ ਧੰਨਾ ਲੇਵੈ ਮੰਗੀ ਜੀ ਗੋਪਾਲ ਤੇਰਾ ਯਾਰ ਜੀ ਦਇਆ ਤੇਰਾ ਰਤਾ। ਸੋਰਠ ਭੂਖੇ ਭਗਤ ਨ ਕੀਜੈ ਜੈ ਮਾਲਾ ਆਪਣੀ ਲੀਜੈ। ਜੀਉ ਮੰਗੋ ਸੰਤਨ ਰੇਨਾ ਮੈਂ ਨਾ ਕਿਸੀ ਕਾ ਦੇਣਾ। ਮਾਧੋ ਕੈਸੀ ਬਣ ਦਿਆਲ ਕੈਸੀ ਬਣੈ ਤੁਮ ਨਾ ਸੰਗੇ ਆਪਣ ਦੇਵੋ ਤਾ ਲੇਵੋ ਮੰਗੇ। ਵਾਹਿਗੁਰੂ ਦੋਇ ਸਿਰ ਮੰਗੋ ਚੂਨਾ ਵਾਹਿਗੁਰੂ ਪਾਉ ਕੀਓ ਸੰਗ ਲੋਨਾ। ਵਾਹਿਗੁਰੂ ਅਧ ਸਿਰ ਮੰਗੋ ਦਾਲੇ ਮੋਕੋ ਦੋਨਾ ਵਸ ਤੁਝ ਵਾਲੇ। ਵਾਹਿਗੁਰੂ ਖਾਟ ਮੰਗੋ ਚੌਪਾਈ ਸਿਰਹਾਨਾ ਅਵਰ ਤਲਾਈ ਜੀ ਉੱਪਰ ਕੋ ਮੰਗੋ ਕੀਤਾ ਤੇਰੀ ਭਗਤ ਕਰੇ ਜਨ ਦੀਦਾ ਜੀ ਮੈਂ ਨਾਹੀ ਕੀਤਾ ਲੱਭੋ ਇਕ ਨਾਉ ਤੇਰਾ ਮੈਂ ਵਾਹਿਗੁਰੂ ਕਹੇ ਕਬੀਰ ਮਨ ਮਾਨਿਆ ਮਨ ਮਾਨਿਆ ਤਉ ਹਰਿ ਜਾਣਿਆ। ਮਾਧੋ ਕੈਸੀ ਦਿਆਲ ਕੈਸੀ ਬਣੈ ਤੁਮ ਨਾ ਸੰਗੇ ਆਪਨ ਉਹ ਮੰਗੇ ਦੋਹਰਾ ਲੋਭ ਚੰਡ ਕਾ ਹੋਏ ਗਈ ਸੁਰਪਤ ਕੋ ਦੇ ਰਾਜ। ਦਾਨਵ ਮਾਰਿਆ ਪੇਖ ਕਰ ਕੀਨੈ ਸੰਤਨ ਕਾਜ ਸੋਈਆ। ਜਾਤੇ ਪ੍ਰਸੰਨ ਭਏ ਮਹਾਮੁਨ ਦੇਵਨ ਕੈ ਤਪ ਮੈਂ ਸੁਖ ਪਾਵ। ਜਗ ਕਰੇ ਇਕ ਭੇਦ ਹਰੇ ਭਵ ਤਾਪ ਹਰੇ ਮਿਲ ਧਿਆਨੈ। ਝਾਲਰ ਤਾਲ ਮਿਰਦੰਗ ਉਪੰਗ ਰਬਾਬ ਲਿਏ ਸੁਰ ਸਾਜ ਮਿਲਾਵੈ। ਕਿਨਰ ਗੰਧਰਬ ਗਿਆਨ ਕਰੇ ਗਣ ਜਾਸੇ ਅਪਸ਼ਰ ਨਿਰਤ ਸੰਗਣ ਕੀ ਧਨ ਘੰਟਨ ਕੀ ਕਰ ਬੋਲਨ ਕੀ ਬਰਖਾ ਬਰਖਾਵੈ। ਆਰਤੀ ਕੋਟ ਕਰੇ ਸੁਰ ਸੁੰਦਰ ਪੇਖ ਪਰਿੰਦਰ ਕਹਿ ਬਲ ਜਾਵੈ। ਗਾਣ ਤੋਂ ਦਰਸ਼ਨ ਦੇਖ ਪ੍ਰਦਰਸ਼ਨ ਭਾਲ ਮੈਂ ਕੁੰਕਮ ਅਛਤ ਲਾਵੈ। ਹੋਤ ਅਤੀ ਰਣ ਭੀਤਰ ਜੂਝ ਮਰਉ ਤਉ ਸਾਜ ਪੁਤੀਜੈ। ਸੰਤ ਸਹਾਇ ਸਦਾ ਜਗ ਮਾਹਿ ਕਿਰਪਾ ਕਰ ਸਿਆਮ ਇਹ ਬਰ ਦੀਜੈ। ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਭਉ ਭਾਂਤ ਬਚਾਵੈ। ਸਤਰ ਅਨੇਕ ਚਲਾਵਤ ਘਾਵ ਕਉ ਤਨ ਏਕ ਨ ਲਾਗਣ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ ਪਾਪ ਸਬੂਨਾ ਭੇਟਣ ਪਾਵੈ। ਔਰ ਕੀ ਬਾਤ ਕਹਾਂ ਕਹਤਾ ਸਭ ਭੇਟੀ ਕੇ ਪਟ ਬੀਚ ਬਚਾਵੈ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਕ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਣ ਕਰਾਣਿਓ ਅਨੇਕ ਕਹੇ ਮਤ ਏਕ ਨ ਮਨ। ਸਿਮਰਤ ਸ਼ਾਸਤਰ ਵੇਦ ਸਭੇ ਬਹੁ ਭੇਦ ਕਹੇ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋਏ ਬਖਨੇ। ਦੋਰਾ ਸਗਲ ਦਵਾਰ ਕੋ ਛਾੜ ਗਇਓ ਤੁਹਾਰੋ ਦੁਆਰ। ਬਾਹਿ ਗਏ ਕੀ
ਗੋਬਿੰਦ ਦਾਸ ਤੁਹਾਰ।
ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਗੋਬਿੰਦ ਦਾਸ ਤੁਹਾਰ।
ਅਸ
ਅਸ ਕਿਰਪਾਨ ਖੰਡੋ ਖੜਗ ਤਬਕ ਤਵਰ ਅਰ ਤੀਰ। ਸੈਫ ਸਰੋਹੀ ਸੈਫ ਜੈ ਹਮਾਰੇ ਪੀਰ। ਤੀਰ ਤੂੰ ਸਤੀ ਤੂੰ ਹੀ ਤੂੰ ਹੀ ਕਬਰ ਤਲਵਾਰ। ਨਾਮ ਤਿਹਾਰੋ ਜੋ ਭਏ ਸਿਨ ਭਵ ਪਾਰ।
ਜਪੈ
ਕਾਲ ਤੂੰ ਹੀ ਕਾਲੀ ਤੂੰ ਹੀ ਤੂੰ ਹੀ ਤੇਗ ਅਰ ਤੀਰ। ਤੂੰ ਹੀ ਨਿਸ਼ਾਨੀ ਜੀਤ ਕੀ ਆਜ ਤੂੰ ਹੀ ਜਗਬੀਰ।